ਕੇਂਦਰ ਸਰਕਾਰ ਨੇ ਹਿੱਟ ਐਂਡ ਰਨ ਕਾਨੂੰਨ ਵਿੱਚ ਅਮੈਂਡਮੈਂਟ ਕੀਤੀ ਹੈ, ਤਾਂ ਹੁਣ ਜਿਹੜੀ ਕੀ ਹੈ ਸਖਤ ਧਾਰਾਵਾਂ ਦੇ ਤਹਿਤ ਕੇਸ ਦਰਜ ਹੋਣਗੇ ਉਹਨਾਂ ਡਰਾਈਵਰਾਂ ਦੇ ਖਿਲਾਫ ਜਿਹੜੇ ਕਿ ਸੜਕਾਂ ਤੇ ਐਕਸੀਡੈਂਟ ਕਰਦੇ ਨੇ। ਤਾਂ ਲਗਾਤਾਰ ਇਹ ਮੁੱਦਾ ਜਿਹੜਾ ਭਖਿਆ ਹੋਇਆ ਹੈ, ਪੰਜਾਬ ਭਰ ਵਿੱਚ ਜ਼ਰੂਰੀ ਵਸਤਾਂ ਦੀ ਸਪਲਾਈ ਤੇ ਇਸ ਦਾ ਅਸਰ ਹੋ ਰਿਹਾ ਹੈ, ਕਿਉਂਕਿ ਇਸ ਕਾਨੂੰਨ ਦੇ ਸੰਸ਼ੋਧਨ ਤੋਂ ਬਾਅਦ ਟਰੱਕ ਡਰਾਈਵਰ ਹੜਤਾਲ ਤੇ ਚਲੇ ਗਏ ਨੇ, ਜਿਸ ਤੋਂ ਬਾਅਦ ਪੈਟਰੋਲ ਤੇ ਹੋਰ ਜਿਹੜੀਆਂ ਕਿ ਡੇਲੀ ਲੋੜ ਦੀਆਂ ਚੀਜ਼ਾਂ ਨੇ, ਉਹਨਾਂ ਦੀ ਕਿੱਲਤ ਹੋ ਰਹੀ ਹੈ। ਤੇ ਮੇਰੇ ਨਾਲ ਸਾਬਕਾ ਮੰਤਰੀ ਪ੍ਰੋਫੈਸਰ Laxmi Kanta Chawla ਨੇ, ਉਹ ਇਸ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਨੇ, ਤਾਂ ਗੱਲਬਾਤ ਵੀ ਉਹਨਾਂ ਨਾਲ ਕਰ ਲੈਂਦੇ ਹਾਂ। ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਕੇਂਦਰ ਨੇ ਇਸ ਕਾਨੂੰਨ ਵਿੱਚ ਅਮੈਂਡਮੈਂਟ ਕੀਤੀ ਹੈ?
ਦੇਖੋ, ਮੇਰੇ ਅਨੁਸਾਰ ਤਿੰਨ ਸੌ ਚਾਰ ਏ ਜਿੱਥੇ ਲੱਗਦੀ ਸੀ ਔਰ ਉਹਨਾਂ 'ਤੇ ਦੋਸ਼ ਬਣਦਾ ਸੀ ਕਿ ਜਾਂ ਤਾਂ ਗੱਡੀ ਲਾਪਰਵਾਹੀ ਨਾਲ ਚਲਾਈ ਹੈ ਔਰ ਜੇ ਕਤਲ ਹੋਇਆ ਹੈ, ਬੰਦਾ ਮਰ ਗਿਆ ਐਕਸੀਡੈਂਟ ਦੇ ਵਿੱਚ, ਤੇ ਉਹ ਅਨਇੰਟੈਂਸ਼ਨਲ ਹੈ, ਕਿਸੇ ਨੂੰ ਕਿਸੇ ਦੀ ਮਾਰਨ ਦੀ ਕੋਈ ਇੱਛਾ ਨਹੀਂ ਹੈ, ਕੋਈ ਦੁਸ਼ਮਣੀ ਨਹੀਂ ਹੈ। ਇਹਦੇ ਵਿੱਚ ਜਿਹੜਾ ਇਹਨਾਂ ਨੇ ਹੁਣ ਕਰਤਾ ਹੈ ਕਿ ਜਿਹੜਾ ਹਿੱਟ ਐਂਡ ਰਨ ਹੈ, ਐਕਸੀਡੈਂਟ ਹੋਇਆ ਤੇ ਡਰਾਈਵਰ ਉੱਥੋਂ ਚਲਾ ਗਿਆ, ਉਹਦੀ ਸਜ਼ਾ ਦਸ ਸਾਲ ਦੀ ਕਰ ਦਿੱਤੀ ਹੈ ਔਰ ਨਾਲ ਸੱਤ ਲੱਖ ਰੁਪਏ ਜੁਰਮਾਨਾ ਕਰ ਦਿੱਤਾ ਹੈ। ਇਹ ਜਿਹੜਾ ਨਾ, ਇਹ ਟਰੱਕ ਡਰਾਈਵਰ, ਬੱਸ ਡਰਾਈਵਰ, ਕੋਈ ਵੀ ਵੱਡੀ ਗੱਡੀ ਚਲਾਉਣ ਵਾਲੇ ਨਾਲ ਬਹੁਤ ਵੱਡਾ ਅਨਿਆਏ ਹੈ। ਤੁਸੀਂ ਦੇਖੋ, ਹੋਣਾ ਚਾਹੀਦਾ ਹੈ ਕਿ ਸਰਕਾਰ ਇਹ ਅਨਾਉਂਸ ਕਰੇ ਵੀ ਜੇ ਐਕਸੀਡੈਂਟ ਹੋ ਗਿਆ ਤਾਂ ਤੁਹਾਨੂੰ ਦੌੜਨ ਦੀ ਲੋੜ ਨਹੀਂ, ਉੱਥੇ ਰੁਕੋ, ਤੁਹਾਡੀ ਜਾਨ ਦੀ ਸੁਰੱਖਿਆ ਹੋਏਗੀ ਔਰ ਬਲਕਿ ਉਸ ਵਿਅਕਤੀ ਨੂੰ ਸ਼ਾਬਾਸ਼ ਮਿਲੇਗੀ ਜਿਹੜਾ ਐਕਸੀਡੈਂਟ ਹੋਣ ਤੋਂ ਬਾਅਦ ਜ਼ਖਮੀ ਨੂੰ ਚੁੱਕਦਾ, ਹਸਪਤਾਲ ਲੈ ਜਾਂਦਾ। ਪੰਜਾਬ ਗੌਰਮੈਂਟ ਨੇ ਅਨਾਉਂਸ ਕੀਤਾ ਨਾ, ਹੁਣ ਫਰਿਸ਼ਤੇ ਸਕੀਮ ਆ ਰਹੀ ਹੈ ਕਿ ਜਿਹੜਾ ਐਕਸੀਡੈਂਟ ਵਾਲੇ ਨੂੰ ਲੈ ਕੇ ਜਾਏਗਾ ਉਹਨੂੰ ਦੋ ਹਜ਼ਾਰ ਰੁਪਇਆ ਸਰਕਾਰ ਇਨਾਮ ਦੇਗੀ। ਚਲੋ ਦੋ ਹਜ਼ਾਰ ਰੁਪਇਆ ਤਾਂ ਨਾ ਦਿਓ, ਸਰਕਾਰ ਇਹ ਤੇ ਗਰੰਟੀ ਦੇ ਦੇਵੇ ਕਿ ਜਿਹੜਾ ਡਰਾਈਵਰ ਰੁਕਿਆ ਉਹਨੂੰ ਕੋਈ ਮਾਰੇਗਾ ਨਹੀਂ, ਉਹਨੂੰ ਕੁੱਟਣਗੇ ਨਹੀਂ। ਤਾਂ ਲੋਕੀ ਤਾਂ ਕੁੱਟ-ਕੁੱਟ ਕੇ ਅਧਮਰਾ ਕਰ ਦਿੰਦੇ ਆ, ਉਹਨਾਂ ਦੀ ਜ਼ਿੰਦਗੀ ਦੀ ਕੀ ਸੁਰੱਖਿਆ ਹੈ? ਵੈਸੇ ਮੈਂ ਆਪ ਮੰਨਦੀ ਹਾਂ ਕਿ ਜੇ ਕਿਤੇ ਐਕਸੀਡੈਂਟ ਹੋ ਜਾਏ ਰੁਕਣਾ ਚਾਹੀਦਾ। ਹੋ ਸਕਦਾ ਕਹਿੰਦੇ first hour is the golden hour, ਅਗਰ ਪਹਿਲੇ ਇੱਕ ਘੰਟੇ 'ਚ ਜ਼ਖਮੀ ਨੂੰ ਮੈਡੀਕਲ ਏਡ ਮਿਲ ਜਾਏ ਤੇ ਬਹੁਤ ਸਾਰੀਆਂ ਜ਼ਿੰਦਗੀਆਂ ਬਚ ਸਕਦੀਆਂ। ਪਹਿਲੇ ਟੱਕਰ ਹੋ ਗਈ, ਫਿਰ ਡਰਾਈਵਰ ਦੌੜ ਜਾਏ, ਕੋਈ ਚੰਗੀ ਗੱਲ ਨਹੀਂ ਹੈ। ਪਰ ਦੂਜੀ ਗੱਲ, ਡਰਾਈਵਰ ਨੂੰ ਦੌੜਨਾ ਬਿਲਕੁਲ ਨਹੀਂ ਚਾਹੀਦਾ। ਉੱਥੇ ਮੈਂ ਹੋਵਾਂ, ਮੈਨੂੰ ਸੱਟ ਲੱਗੀ ਹੋਵੇ ਤਾਂ ਮੈਂ ਵੀ ਚਾਹਾਂਗੀ ਮੈਨੂੰ ਕੋਈ ਚੁੱਕੇ, ਪਰ ਇਹ ਕਾਨੂੰਨ ਬਣਾ ਕੇ ਬਹੁਤ ਗਲਤ ਕੀਤਾ। ਮੋਸਟਲੀ ਜਿਹੜੇ ਟਰੱਕਾਂ ਦੇ ਅਤੇ ਬੱਸਾਂ ਦੇ ਡਰਾਈਵਰ ਹੈ ਉਹ ਕਰਮਚਾਰੀ ਹੈ, ਬਹੁਤਿਆਂ ਨੂੰ ਤਨਖਾਹ ਵੀ ਨਹੀਂ ਮਿਲਦੀ, ਪ੍ਰਾਈਵੇਟ ਨੌਕਰੀਆਂ।
ਅੱਜ ਤੁਸੀਂ ਇੱਕ ਵਾਰੀ ਉਹਨਾਂ ਨੂੰ ਦਸ ਸਾਲ ਦੀ ਸਜ਼ਾ ਕਰ ਦਿਓਗੇ, ਉਹਨਾਂ ਦੀ ਨਾ ਕਿਸੇ ਨੇ ਜ਼ਮਾਨਤ ਦੇਣੀ ਹੈ, ਨਾ ਜ਼ਮਾਨਤ ਹੋਣੀ ਹੈ, ਨਾ ਉਹ ਸੁਪਰੀਮ ਕੋਰਟ, ਹਾਈ ਕੋਰਟ ਦੇ ਵਕੀਲ ਕਰ ਸਕਦੇ ਹੈ। ਇਹਦਾ ਮਤਲਬ ਉਹ ਜ਼ਿੰਦਗੀ ਭਰ ਲਈ ਜੇਲ੍ਹ ਦੇ ਵਿੱਚ ਹੀ ਸੜਨਗੇ। ਅਤੇ ਫਿਰ ਇੱਕ ਗੱਲ ਹੋਰ, ਕੋਈ ਹਮੇਸ਼ਾ ਵੱਡੀ ਗੱਡੀ ਵਾਲੇ ਦਾ ਦੋਸ਼ ਨਹੀਂ ਹੁੰਦਾ ਜਦੋਂ ਐਕਸੀਡੈਂਟ ਹੁੰਦਾ। ਮੇਰਾ ਆਪਣਾ ਅਨੁਭਵ ਹੈ ਕਿ ਇੱਕ ਸਾਈਕਲ ਵਾਲੇ ਨੂੰ ਬਚਾਉਣ ਬਚਾਉਣ ਦੇ ਵਿੱਚ ਜਿਪਸੀ ਉਲਟ ਗਈ ਸੀ ਔਰ ਸਾਡੇ ਇੱਕ ਕਰਮਚਾਰੀ ਦੀ ਜਾਨ ਬੜੀ ਮੁਸ਼ਕਲ ਬਚੀ। ਔਰ ਕਈ ਵਾਰੀ ਐਸਾ ਹੁੰਦਾ ਕਿ ਅੱਗੇ ਪਸ਼ੂ ਆ ਜਾਂਦਾ। ਥੋੜ੍ਹੇ ਦਿਨ ਪਹਿਲੇ ਹੀ ਮੇਰੇ ਸਾਥੀ ਸਟਾਫ, ਸੁਰੱਖਿਆ ਸਟਾਫ ਦੇ ਪਰਿਵਾਰ ਦੇ ਜਵਾਨ ਬੇਟੇ ਦੀ ਮੱਝ ਨਾਲ ਟਕਰਾ ਕੇ ਮੌਤ ਹੋ ਗਈ। ਉਸ ਲਈ ਤਾਂ ਕਿਸੇ ਨੂੰ ਸਜ਼ਾ ਨਹੀਂ ਦਿੱਤੀ ਕਿ ਜਿਹੜੇ ਅਵਾਰਾ ਜਾਨਵਰ ਆ ਉਹ ਕਿਹਨੇ ਸੰਭਾਲਣੇ ਹੈ। ਅਵਾਰਾ ਜਾਨਵਰ ਸੰਭਾਲਣ ਦੀ ਜਿਹੜੀ ਕੁਤਾਹੀ ਕਰਦੇ ਆ, ਉਹਨਾਂ ਨੂੰ ਵੀ ਤਾਂ ਸਜ਼ਾ ਮਿਲਣੀ ਚਾਹੀਦੀ ਹੈ। ਇਹ ਜਿਹੜਾ ਪੁਰਾਣਾ ਕਾਨੂੰਨ ਸੀ ਉਹ ਠੀਕ ਸੀ। ਉਹਦੇ 'ਚ ਐਡੀਸ਼ਨ ਇੰਨਾ ਹੀ ਕਰਨਾ ਚਾਹੀਦਾ ਕਿ ਜਿਹੜਾ ਵਿਅਕਤੀ ਰੁਕਦਾ, ਮਦਦ ਕਰਦਾ ਜ਼ਖਮੀ ਦੀ, ਉਸ ਨੂੰ ਬਲਕਿ ਸਜ਼ਾ ਹੋਰ ਵੀ ਘੱਟ ਹੋਣੀ ਚਾਹੀਦੀ ਹੈ।
ਭੈਣ ਜੀ, ਕੁਛ ਨਾ ਕੁਛ ਤੇ ਕਾਰਨ ਰਹੇ ਹੋਣਗੇ, ਕੁਛ ਨਾ ਕੁਛ ਤੇ ਐਸੀ ਚੀਜ਼ ਰਹੀ ਹੋਏਗੀ ਜੀ ਕੇਂਦਰ ਸਰਕਾਰ ਨੇ ਜਿਹੜੇ ਕਿ ਅਮੈਂਡਮੈਂਟਸ ਕੀਤੀਆਂ ਨੇ, ਕਿਉਂਕਿ ਸੜਕ ਤੇ ਐਕਸੀਡੈਂਟ ਵੱਧ ਰਹੇ ਨੇ।
ਬਿਲਕੁਲ, ਹਿੰਦੁਸਤਾਨ 'ਚ ਗੱਡੀਆਂ ਦੁਨੀਆ 'ਚ ਸਭ ਤੋਂ ਘੱਟ ਹੈ ਯੂਰਪ ਵਗੈਰਾ ਤੋਂ, ਤੇ ਐਕਸੀਡੈਂਟ ਸਭ ਤੋਂ ਜ਼ਿਆਦਾ ਹੈ। ਲੱਖਾਂ ਲੋਕ ਹਰ ਸਾਲ ਮਰ ਜਾਂਦੇ ਹੈ। ਪਰ ਇੱਕ ਬਾਤ ਦੇਖੀਏ, इसमें ਹਿੱਟ ਐਂਡ ਰਨ में ना केवल ट्रक और ਬੱਸ ਡਰਾਈਵਰ लिए है, ਕਾਰ ਨਹੀਂ ਲਈ। ਕਿਉਂ? ਕਿਉਂਕਿ ਵੱਡੇ ਅਫਸਰ ਤੇ ਨੇਤਾ ਆਪ ਕਾਰਾਂ ਚਲਾਉਂਦੇ ਹੈ, ਉਹ ਟਰੱਕ ਤੇ ਜਿਹੜਾ ਬੱਸ ਨਹੀਂ ਚਲਾਉਂਦੇ। ਫਿਰ ਉਹਨੂੰ ਕਿਉਂ ਛੱਡ ਦਿੱਤਾ? ਜਾਂ ਤਾਂ ਫਿਰ ਸਾਰੇ ਕਾਰ ਵਾਲਿਆਂ ਨੂੰ ਵੀ ਕਰਦੇ।
ਨਹੀਂ, ਜੇ ਕਾਰ ਵੀ ਸ਼ਾਮਲ ਕਰ ਲਿੱਤੀ ਜਾਵੇ ਤਾਂ ਫਿਰ ਠੀਕ ਹੈ ਅਮੈਂਡਮੈਂਟ?
ਨਹੀਂ, ਠੀਕ ਨਹੀਂ ਹੈ, ਕਿਉਂਕਿ ਇਹ ਸਜ਼ਾ ਗਲਤ ਹੈ। ਇੰਨੀ ਸਜ਼ਾ ਬਿਲਕੁਲ ਨਹੀਂ ਹੋਣੀ ਚਾਹੀਦੀ। ਐਕਸੀਡੈਂਟ ਦਾ ਕਾਰਨ ਕੀ ਹੈ, ਇਹ ਵੀ ਦੇਖਣਾ ਚਾਹੀਦਾ ਹੈ।
ਜੀ
ਲੋਕ ਸ਼ਰਾਬ ਪੀ ਕੇ ਗੱਡੀਆਂ ਚਲਾਉਂਦੇ ਆ। ਜਦੋਂ ਗੱਡੀ ਚਲਾਉਣ ਵਾਲੇ ਸ਼ਰਾਬ ਦੇ ਨਸ਼ੇ 'ਚ ਧੁੱਤ ਹੈ, ਤੇ ਉਸ ਵੇਲੇ ਫਿਰ ਦੂਜੀ ਭਾਰੀ ਗੱਡੀ ਵਾਲੇ ਦਾ ਤੇ ਕੋਈ ਨੁਕਸ ਨਹੀਂ। ਜਾਂਚ ਹੋਏਗੀ ਨਾ ਕਿ ਨੁਕਸ ਕਿਹਦਾ ਹੈਗਾ, ਦੋਸ਼ ਕਿਹਦਾ ਹੈ, ਕਿਹਦੇ ਕਾਰਨ, ਕਿਹਦੀ ਲਾਪਰਵਾਹੀ ਦੇ ਕਾਰਨ ਇਹ ਜਿਹੜਾ ਐਕਸੀਡੈਂਟ ਹੋਇਆ। ਔਰ ਮੈਂ ਇਸ ਗੱਲ ਦੀ ਹਮੇਸ਼ਾ ਹਮੇਸ਼ਾ ਤੋਂ ਵਿਰੋਧ ਕੀਤਾ ਹੈ ਕਿ ਐਕਸੀਡੈਂਟ ਜਦੋਂ ਵੀ ਹੋ ਜਾਏ ਤੇ ਵੱਡੀ ਗੱਡੀ ਵਾਲੇ ਤੇ ਹੀ ਸਾਰਾ ਉਹਦਾ ਦੋਸ਼ ਮੜ੍ਹ ਦਿੰਦੇ ਹੈ।
ਜੀ
ਵੱਡੀ ਗੱਡੀ ਚਲਾਉਣਾ ਕੋਈ ਅਪਰਾਧ ਨਹੀਂ ਹੈ। ਅੱਜ ਅਗਰ ਟਰੱਕ ਬੰਦ ਹੋ ਰਹੇ ਹੈ, ਟਰੱਕ ਵਾਲਿਆਂ ਨੇ ਹੜਤਾਲ ਕੀਤੀ ਹੈ, ਤੇ ਦੇਸ਼ ਦੇ ਵਿੱਚ ਸਭ ਤੋਂ ਪਹਿਲੇ ਤੇ ਪੈਟਰੋਲ ਪੰਪਾਂ ਤੇ ਤਰਾਹੀ ਤਰਾਹੀ ਹੋ ਰਿਹਾ।
ਬਿਲਕੁਲ।
ਠੀਕ ਹੈ, ਸਾਰੇ ਦੇਸ਼ ਦਾ ਕਹਿੰਦੇ, ਮੇਰੀ ਕੋਈ ਪੁਸ਼ਟ ਜਾਣਕਾਰੀ ਤਾਂ ਨਹੀਂ, ਪਰ ਮੈਂ ਹੁਣੇ ਸੁਣ ਰਹੀ ਸੀ ਟੈਲੀਵਿਜ਼ਨ ਤੇ ਕਿ ਹਵਾਈ ਜਹਾਜ਼ ਤੱਕ ਦੀਆਂ ਉਡਾਨਾਂ ਪ੍ਰਭਾਵਿਤ ਹੋ ਗਈਆਂ।
ਹੂੰ
ਤੇ ਸਾਡੇ ਘਰਾਂ 'ਚ ਸਬਜ਼ੀ ਆਉਣੀ ਹੈ, ਦਾਲ ਆਉਣੀ ਹੈ, ਰਾਸ਼ਨ ਆਉਣਾ ਹੈ, ਦੁੱਧ ਦਹੀਂ ਆਉਣਾ ਹੈ, ਇਹ ਸਾਰਾ ਗੱਡੀ 'ਤੇ ਹੀ ਆਉਣਾ ਨਾ।
ਹੂੰ
ਅੱਜ ਮੇਰੇ ਆਪਣੇ ਇਲਾਕੇ 'ਚ ਸਵੇਰੇ ਪੰਜ ਸੌ ਤੋਂ ਵੱਧ ਘਰ ਲੋਕ ਖੜ੍ਹੇ ਸੀ, ਪੈਟਰੋਲ ਹੈ ਨਹੀਂ, ਡੀਜ਼ਲ ਹੈ ਨਹੀਂ, ਮੋਟਰਸਾਈਕਲਾਂ ਸਕੂਟਰਾਂ ਦੀ ਲਾਈਨਾਂ ਲੱਗੀਆਂ ਹੋਈਆਂ।
ਜੀ
ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ ਹੈ, ਸਰਕਾਰ ਨੂੰ ਵੀ ਨਹੀਂ ਅੜ ਜਾਣਾ ਚਾਹੀਦਾ, ਅਤੇ ਜਿਹੜੇ ਸਾਡੇ ਅੰਦੋਲਨਕਾਰੀ ਹੈ ਉਹਨਾਂ ਨੂੰ ਵੀ ਹਿੰਸਕ ਪ੍ਰਦਰਸ਼ਨ ਬਿਲਕੁਲ ਨਹੀਂ ਕਰਨੇ ਚਾਹੀਦੇ। ਸਰਕਾਰ ਨੂੰ ਲੱਗੇ ਕਿ ਅਗਰ ਦੇਸ਼ ਦੇ ਲੱਖਾਂ ਲੋਕ ਹੀ ਖੜ੍ਹੇ ਹੋ ਗਏ ਸੜਕ 'ਤੇ, ਤਾਂ ਕੋਈ ਤਾਂ ਕਮੀ ਰਹਿ ਗਈ ਹੈ ਨਾ। ਸਰਕਾਰ ਨੂੰ ਸ ਆਪਣੇ ਆਫੀਸਰਸ ਨੂੰ ਬੁਲਾ ਕੇ ਇਸ ਕਾਨੂੰਨ 'ਤੇ ਫਿਰ ਵਿਚਾਰ ਕਰਨਾ ਚਾਹੀਦਾ ਹੈ ਔਰ ਇਹ ਸਜ਼ਾ ਘਟਾਉਣੀ ਚਾਹੀਦੀ ਹੈ। ਪਲੱਸ ਜਿਹੜਾ ਡਰਾਈਵਰ ਰੁਕਦਾ ਹੈ, ਕਾਰ ਵਾਲੇ ਮੈਂ ਕਈ ਵਾਰੀ ਦੇਖਿਆ, ਜੇ ਉਹਦੇ ਕੋਲ ਐਕਸੀਡੈਂਟ ਹੋ ਗਿਆ ਉਹਦੀ ਗਲਤੀ ਨਾਲ ਜਾਂ ਵੈਸੇ, ਲੋਕ ਉਹਨੂੰ ਵੀ ਕੁੱਟ ਦਿੰਦੇ ਆ। ਮੈਂ ਕਈ ਵਾਰ ਤਾਂ ਮੈਂ ਲੋਕਾਂ ਨੂੰ ਬਚਾਇਆ, ਜਿਹੜੇ ਡਰਾਈਵਰ ਬੱਸ ਵਾਲੇ ਦੂਜੇ ਤੀਜੇ ਉਹਦੇ ਤਾਂ ਕੁਟਾਈ ਦਾ ਸ਼ਿਕਾਰ ਹੋ ਜਾਂਦੇ ਆ, ਅਤੇ ਉਹਨਾਂ ਨੂੰ ਕੁੱਟਿਆ ਨਾ ਜਾਏ, ਉਹਨਾਂ ਨੂੰ ਮਾਰਿਆ ਨਾ ਜਾਏ, ਉਹਨਾਂ ਦੀ ਜ਼ਿੰਦਗੀ ਸੁਰੱਖਿਆ ਇਹ ਵੀ ਸਰਕਾਰ ਗਰੰਟੀ ਕਰੇ। ਫਿਰ ਹਿੱਟ ਕਰਕੇ ਰਨ ਕਰਨਾ, ਦੌੜ ਜਾਣਾ, ਇਹਦੇ ਕੇਸ ਵੈਸੇ ਘੱਟ ਜਾਣਗੇ।
ਭੈਣ ਜੀ, ਸੈਂਟਰ ਵਿੱਚ ਵੀ bjp ਦੀ ਸਰਕਾਰ ਹੈ, ਤਾਂ ਤੁਸੀਂ ਵੀ bjp ਦੇ ਕੱਦਾਵਰ ਨੇਤਾ ਹੋ। ਕਿਆ ਸਮਝਦੇ ਹੋ ਵੀ ਹੁਣ ਤੁਹਾਡੀ ਜਿਹੜੀ ਅਪੀਲ ਤੇ ਬਾਅਦ ਸਰਕਾਰ ਗੌਰ ਕਰੇਗੀ ਜਾਂ ਅੱਗੇ ਕੋਈ ਡੈਪੂਟੇਸ਼ਨ ਲੈ ਕੇ ਮਿਲਿਆ ਜਾਵੇਗਾ?
ਦੇਖੋ, ਮੈਂ ਇਸ ਸਾਰੇ ਮੂਵਮੈਂਟ 'ਚ ਅਗਰ ਟਰੱਕ ਡਰਾਈਵਰ, ਬੱਸ ਡਰਾਈਵਰ ਮੇਰਾ ਸਹਿਯੋਗ ਮੰਗਦੇ ਹੈ ਮੰਗਦੇ ਹੈ ਤੇ ਮੈਂ ਉਹਨਾਂ ਦੇ ਨਾਲ ਜਾ ਕੇ ਖੜ੍ਹੀ ਹੋਵਾਂਗੀ। ਅੱਜ ਮੈਂ ਪ੍ਰੈਸ ਰਾਹੀਂ, ਸੋਸ਼ਲ ਮੀਡੀਆ ਰਾਹੀਂ ਸਾਰੀ ਜਗ੍ਹਾ ਕਹਿ ਦਿੱਤਾ ਹੈ ਕਿ ਡਰਾਈਵਰ ਦੇ ਨਾਲ ਇਹ ਜ਼ਿਆਦਤੀ ਹੈ, ਇਹ ਕਾਨੂੰਨ ਠੀਕ ਨਹੀਂ ਹੈ। ਬਾਕੀ ਜਿੱਥੋਂ ਤੱਕ ਗੱਲ, ਸਰਕਾਰ ਜ਼ਰੂਰ ਭਾਜਪਾ ਦੀ ਹੈ, ਪਰ ਨਾ ਮੈਂ ਐਮ ਪੀ ਹਾਂ, ਮੈਂ ਤਾਂ ਭਾਜਪਾ ਦੀ ਹੈ ਹੀ ਹਾਂ, ਪਰ ਨਾ ਮੈਂ ਐਮ ਪੀ ਹਾਂ, ਨਾ ਮੈਂ ਮਿਨਿਸਟਰ ਹਾਂ।
ਤੁਸੀਂ ਵੀ ਭਾਜਪਾ ਦੇ ਹੋ, ਨੇਤਾ ਤਾਂ ਕੱਦਾਵਰ ਹੋਣਾ, ਵੱਡਾ ਲੀਡ ਤੁਹਾਡਾ ਕੱਦ ਮੰਨਿਆ ਜਾਂਦਾ। ਜਦੋਂ ਵੀ ਕੋਈ ਇੱਥੇ ਵੱਡਾ ਲੀਡਰ ਆਉਂਦਾ, ਸੈਂਟਰ 'ਚ ਵੀ ਆਉਂਦਾ, ਤੁਹਾਨੂੰ ਮਿਲਾ ਮੁਲਾਕਾਤ ਬਗੈਰ ਨਹੀਂ ਜਾਂਦਾ।
ਅਗਰ मुलाकात वो औपचारिक होती है, ना पार्टी के हालात पर विचार होते हैं और ना कोई कानून बदलना उसके।
ਹੂੰ ਜੀ
पर मैंने अपना काम कर दिया है, मैंने भारत सरकार को लिख भी दिया है और मैंने प्रेस के द्वारा भी संदेश दे दिया है, आज प्रिंट मीडिया तक भी सारा भेज दिया है और आपको भी ये प्रार्थना की है कि मेरी बात आप भारत सरकार तक पहुंचाएं। वैसे मुझे पता है कि सवेरा की बात प्रधानमंत्री के घर तक जाती है और कल जब मैं इनके आंदोलन में भी साथ रहूंगी तो पूरी बात जाएगी।
ਮਿਹਰਬਾਨੀ। ਤੇ ਇਹ ਨੇ ਪ੍ਰੋਫੈਸਰ Laxmi Kanta Chawla, ਜਿਨ੍ਹਾਂ ਨੇ ਮੰਗ ਕੀਤੀ ਹੈ ਵੀ ਕੇਂਦਰ ਸਰਕਾਰ ਜਿਹੜੀ ਕਿ ਹਿੱਟ ਐਂਡ ਰਨ ਦੇ ਤਹਿਤ ਕਾਨੂੰਨ ਵਿੱਚ ਸੰਸ਼ੋਧਨ ਕਰ ਰਹੀ ਹੈ, ਉਹ ਸਰਾਸਰ ਜਿਹੜਾ ਕਿ ਉਹ ਟਰੱਕ ਡਰਾਈਵਰਾਂ ਨਾਲ ਧੱਕਾ ਹੈ। ਇਸ ਕਰਕੇ ਜਿਹੜੇ ਕਿ ਪਹਿਲੇ ਦਾ ਪਹਿਲਾ ਕਾਨੂੰਨ ਸੀਗਾ ਉਹ ਜਿਹੜਾ ਕਿ ਉਹ ਰੱਖਣਾ ਜਾਣਾ ਚਾਹੀਦਾ ਹੈ, ਕਿਉਂਕਿ ਜਿਹੜੇ ਕਿ ਟਰੱਕ ਡਰਾਈਵਰ ਨੇ ਉਹਨਾਂ ਨੂੰ ਬਹੁਤ ਦਿੱਕਤ ਹੋ ਜਾਏਗੀ।
सौ परसेंट गलत है।
ਜਾਣੇ ਅਣਜਾਣੇ ਜੇਕਰ ਕੋਈ ਹਾਦਸਾ ਹੁੰਦਾ ਤਾਂ ਉਹਨਾਂ ਨੂੰ ਸਾਰੀ ਜ਼ਿੰਦਗੀ ਜੇਲ੍ਹ ਵਿੱਚ ਭੁਗਤਣੀ ਪੈ ਸਕਦੀ ਹੈ। ਤੇ ਦੂਜੇ ਪਾਸੇ ਉਹਨਾਂ ਨੇ ਕੇਂਦਰ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਵੀ ਇਸ ਮਾਮਲੇ 'ਤੇ ਜ਼ਰੂਰ ਵਿਚਾਰ ਕੀਤਾ ਜਾਵੇ, ਗੰਭੀਰ ਵਿਚਾਰ ਕੀਤਾ ਜਾਵੇ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਟਰੱਕ ਡਰਾਈਵਰ ਜਿਹੜੇ ਕਿ ਟਰੱਕ ਯੂਨੀਅਨ ਨੇ ਉਹ ਹੜਤਾਲ 'ਤੇ ਚਲੇ ਗਈਆਂ ਨੇ, ਜਿਸ ਤੋਂ ਬਾਅਦ ਜਿਹੜੀਆਂ ਕਿ ਰੋਜ਼ਮੱਰਾ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਨੇ ਉਹਨਾਂ ਦੀ ਸਪਲਾਈ ਵੀ ਜਿਹੜੀ ਕਿ ਪ੍ਰਭਾਵਿਤ ਹੋ ਰਹੀ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।